ਬੀਜੇਪੀ ਉਮੀਦਵਾਰ ਹੰਸਰਾਜ ਹੰਸ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਪੰਜਾਬੀ ਅਦਾਕਾਰ Hobby Dhaliwal ਦੇ ਵੱਲੋਂ ਕਿਸਾਨਾਂ ਬਾਰੇ ਵੱਡਾ ਬਿਆਨ ਦੇ ਦਿੱਤਾ ਗਿਆ ਹੈ। ਜੀ ਹਾਂ, ਉਹ ਕਿਸਾਨ ਜਿਨ੍ਹਾਂ ਦੇ ਵੱਲੋਂ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨ ਜਿਹੜੇ ਨੇ, ਜਦੋਂ ਵੀ ਬੀਜੇਪੀ ਦੇ ਉਮੀਦਵਾਰ ਪਿੰਡਾਂ ਸ਼ਹਿਰਾਂ ਦੇ ਵਿੱਚ ਵੋਟਾਂ ਮੰਗਣ ਦੇ ਲਈ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਉਮੀਦਵਾਰਾਂ ਦਾ ਵਿਰੋਧ ਕੀਤਾ ਜਾਂਦਾ ਹੈ। ਅਜਿਹੇ ਦੇ ਵਿੱਚ ਕਿਸਾਨਾਂ ਨੂੰ ਦੋ ਟੁੱਕ ਕਹਿੰਦੇ ਹੋਏ Hobby Dhaliwal ਦੇ ਵੱਲੋਂ ਕਿਹਾ ਗਿਆ ਕਿ ਗਾਲ ਮੈਨੂੰ ਵੀ ਕੱਢਣੀ ਆਉਂਦੀ ਹੈ, ਤੇ ਹੋਰ ਕੀ ਕੁਝ ਕਿਸਾਨਾਂ ਬਾਰੇ ਆਖ ਜਾਂਦੇ ਨੇ, ਆਓ ਸੁਣਦੇ ਹਾਂ।
ਮੈਂ ਵਿਹਲਾ ਹੀ ਆ, ਕੋਈ ਕੰਮ ਨਹੀਂ ਮੈਨੂੰ, ਜਿੰਨਾ ਚਿਰ ਮਰਜ਼ੀ ਰੱਖ ਲਿਓ, ਇੱਥੇ ਹੀ ਆ। ਜਿਹੜੇ ਮਰਜ਼ੀ ਪਿੰਡ ਲੈ ਚੱਲਿਓ, ਜਿਹੜੇ ਮਰਜ਼ੀ ਬੰਦੇ ਨਾਲ ਬਿਠਾ ਦਿਓ, ਗੱਲ ਤਰਕ ਨਾਲ ਹੋਵੇ ਬਸ। ਜਿਹੜਾ ਮੈਨੂੰ ਲੈ ਕੇ ਜਾਊਗਾ, ਦੂਜੇ ਨੂੰ ਦੱਸ ਕੇ ਆਇਓ ਵੀ ਗਾਲ ਮੈਂ ਬਹੁਤ ਸੋਹਣੀ ਕੱਢਣ ਜਾਣਦਾ, ਸਭ ਕੁਝ ਆਉਂਦਾ ਮੈਨੂੰ। ਮੈਂ ਵੀ ਜੇ ਉਹ ਜਾਣਦਾ ਜਿਹੜਾ ਮੁੱਛ ਦੇ ਐ ਸੱਜੇ ਨੂੰ ਤਾ ਦੇ ਲੋ, ਖੱਬੇ ਹੱਥ ਨਾਲ ਸੱਜੀ ਮੁੱਛ ਨੂੰ ਵੀ ਲੈ ਹੁਣ ਹੁਕਮ ਦਾ ਯੱਕਾ ਸੈੱਟ। ਸੱਥ 'ਚ ਮੈਂ ਵੀ ਸੀਪ ਬਹੁਤ ਖੇਡਿਆ, ਮੈਨੂੰ ਵੀ ਪਤਾ। ਕਰਾ ਕਰੂ ਮੈਂ ਬਹੁਤ ਲਾਏ ਨੇ। ਖੇਤੀ ਅੱਜ ਵੀ ਕਰਦਾ, ਟਰੈਕਟਰ ਆਪ ਹੀ ਚਲਾਉਣਾ ਮੈਂ। ਕਿਸਾਨ ਆ ਯਾਰ, ਕਿਸਾਨ ਠੀਕ ਹੈ, ਅਸੀਂ ਬਹੁਤ ਜ਼ਿਆਦਾ ਵੱਡੇ ਆ ਕਿਉਂਕਿ ਅਸੀਂ ਅੰਨ ਪੈਦਾ ਕਰਦੇ ਆ, ਪਰ ਅਸੀਂ ਰੱਬ ਨਹੀਂ ਆ। ਬਰਾੜ ਸਾਹਿਬ ਕਹਿ ਕੇ ਗਏ ਨੇ, ਵੱਡੇ ਵੀਰ ਨੇ ਸਰਦਾਰ ਨਧੜਕ ਸਿੰਘ ਬਰਾੜ, ਕਿ ਅਕਲਮੰਦੀ ਨਾਲ ਪੇਸ਼ ਆਓ ਯਾਰ, ਸਾਡਾ ਕਿਰਦਾਰ ਹੀ ਨਹੀਂ ਸੀ ਇਹ। ਅਸੀਂ ਸ਼ਹੀਦੀਆਂ ਦੇਣ ਵਾਲੇ ਲੋਕ, ਅਸੀਂ ਧੀਆਂ ਭੈਣਾਂ ਦੀ ਪੱਤ ਬਚਾਉਣ ਵਾਲੇ ਪੰਜਾਬੀ, ਅਸੀਂ ਗੁਆਂਢੀਆਂ ਦੀ ਰਾਖੀ ਕਰਨ ਵਾਲੇ ਪੰਜਾਬੀ, ਅਸੀਂ ਯਾਰ ਗਾਲਾਂ ਤੇ ਉਤਰੇ, ਅਸੀਂ ਯੋਧੇ ਲੋਕ, ਅਸੀਂ ਭਿਖਾਰੀ ਹੋ ਗਏ ਯਾਰ। ਕਿੱਡਾ ਕੁ ਕਿਰਦਾਰ ਆ ਸਾਡਾ। ਦੋ ਕਿਲੋ ਚੌਲਾਂ ਪਿੱਛੇ ਅਸੀਂ ਸਰਕਾਰ ਦੇ ਪਤਾ ਨਹੀਂ ਉਹਨਾਂ 'ਚ ਕੀ ਕੁਝ ਹੁੰਦਾ, ਆਉਂਦੀ ਉਹ ਸੈਂਟਰ ਗਵਰਨਮੈਂਟ ਤੋਂ ਹੈ।
ਤਾਂ ਜੋ Hobby Dhaliwal ਦੇ ਵੱਲੋਂ ਕਿਸਾਨਾਂ ਨੂੰ ਦੋ ਟੁੱਕ ਆਖੀ ਗਈ ਹੈ, ਇਸ ਤੋਂ ਬਾਅਦ ਕਿਸਾਨਾਂ ਦਾ ਕੀ ਰਿਐਕਸ਼ਨ ਹੋਵੇਗਾ, ਕਿਸਾਨ ਹੁਣ ਕੀ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜੋ ਕਿਸਾਨਾਂ ਦੇ ਲਈ Hobby Dhaliwal ਦੇ ਵੱਲੋਂ ਇਹ ਗੱਲ ਆਖੀ ਗਈ ਹੈ, ਲੱਗਦਾ ਕਿ ਹੁਣ ਬੜਾ ਬਖੇੜਾ ਖੜਾ ਹੋ ਸਕਦਾ ਹੈ।